ਕਹਿੰਦੇ ਆ ਕਿ ਜੋ ਮਾਂ-ਬਾਪ ਨੇ ਉਹ ਕੁੜੀਆਂ ਨੂੰ ਜੰਮਣ ਤੋਂ ਡਰਦੇ ਨੇ। ਇਸ ਦੇ ਪਿੱਛੇ ਕਈ ਕਾਰਨ ਨੇ। ਇਸ ਦੇ ਪਿੱਛੇ ਇਹ ਵੱਡਾ ਕਾਰਨ ਨਹੀਂ ਕਿ ਕੁੜੀਆਂ ਨੂੰ ਦਹੇਜ ਦੇਣਾ ਪੈਂਦਾ ਹੈ। ਇਸ ਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਕੁੜੀਆਂ ਕਿਤੇ ਵੀ ਸੁਰੱਖਿਅਤ ਨਹੀਂ। ਤੇ ਜਦੋਂ ਫਿਰ ਕੁੜੀ ਵਿਆਹੀ ਜਾਂਦੀ ਹੈ, ਅਗਲਾ ਜੋ ਮੁੰਡਾ ਹੁੰਦਾ ਹੈ ਉਹ ਕਿੱਦਾਂ ਦਾ ਗਾ, ਉਹ ਕੋਈ ਨਸ਼ੇੜੀ ਤਾਂ ਨਹੀਂ, ਜੁਆਰੀ ਤਾਂ ਨਹੀਂ, ਉਹ ਉਹਨਾਂ ਦੀ ਬੇਟੀ ਨੂੰ ਸੁਖੀ ਰੱਖੇਗਾ ਜਾਂ ਨਹੀਂ ਰੱਖੇਗਾ। ਐਦਾਂ ਦੀਆਂ ਕਈ ਗੱਲਾਂ ਵੀ ਮਾਂ-ਬਾਪ ਦੇ ਦਿਮਾਗ ਦੇ ਵਿੱਚ ਆਉਂਦੀਆਂ ਨੇ, ਕਿਉਂਕਿ ਜੇ ਮੁੰਡਾ ਵਧੀਆ ਮਿਲ ਜਾਵੇ ਕੁੜੀ ਨੂੰ ਤਾਂ ਉਸ ਦੀ ਜ਼ਿੰਦਗੀ ਸਵਰਗ ਹੋ ਜਾਂਦੀ ਹੈ, ਮਾਂ-ਪਿਓ ਦੀ ਜ਼ਿੰਦਗੀ ਵੀ ਸਵਰਗ ਹੋ ਜਾਂਦੀ ਹੈ। ਪਰ ਜੇ ਕਿਤੇ ਅੱਗੇ ਮੁੰਡਾ ਮਾੜਾ ਮਿਲ ਜੇ ਤਾਂ ਕੁੜੀ ਦੀ ਜ਼ਿੰਦਗੀ ਤਾਂ ਨਰਕ ਹੁੰਦੀ ਹੈ, ਨਾਲ ਨਾਲ ਮਾਪਿਆਂ ਦੀ ਜ਼ਿੰਦਗੀ ਵੀ ਨਰਕ ਹੋ ਜਾਂਦੀ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਕੁੜੀ ਦੇ ਨਾਲ ਉਸ ਦਾ ਪਤੀ ਉਹ ਕਰਦਾ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਕੁੜੀ ਦਾ ਵਿਆਹ 5-4 ਮਹੀਨੇ ਪਹਿਲਾਂ ਹੁੰਦਾ ਹੈ, ਪਰ ਕੁੜੀ ਦੇ ਨਾਲ ਉਹ ਹੋ ਜਾਂਦਾ ਹੈ ਜਿਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਆ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੇਰਠ ਤੇ ਇਸ ਦਾ ਪਿੰਡ ਸਬਈ, ਇੱਥੋਂ ਦੀ ਰਹਿਣ ਵਾਲੀ ਨੇਹਾ। ਗੱਲ ਹੈ 8 ਦਸੰਬਰ 2025 ਦੀ, ਤਕਰੀਬਨ ਸਵੇਰ ਦੇ 9-10 ਵਜੇ ਹੋਏ ਸੀ। ਨੇਹਾ ਦੇ ਪਤੀ ਦਾ ਨਾਂ ਦਾਨਿਸ਼ ਹੁੰਦਾ ਹੈ। ਨੇਹਾ ਚੀਕਾਂ ਮਾਰਦੀ, ਰੌਲਾ ਪਾਉਂਦੀ ਘਰੋਂ ਬਾਹਰ ਨਿਕਲਦੀ ਹੈ, ਪਰ ਨੇਹਾ ਤੋਂ ਚੰਗੀ ਤਰ੍ਹਾਂ ਤੁਰਿਆ ਵੀ ਨਹੀਂ ਜਾਂਦਾ ਸੀ। ਹੁਣ ਜਦੋਂ ਲੋਕ ਇਸ ਦੀਆਂ ਚੀਕਾਂ ਸੁਣਦੇ ਨੇ ਤੇ ਇਸ ਨੂੰ ਦੇਖਦੇ ਨੇ ਤਾਂ ਉਹ ਹੈਰਾਨ ਹੋ ਜਾਂਦੇ ਆ ਕਿ ਆਖਰ ਨੇਹਾ ਨੂੰ ਕੀ ਹੋਇਆ। ਇਸ ਦੀ ਸਲਵਾਰ ਵੀ ਫਟੀ ਹੋਈ ਸੀ ਅਤੇ ਇਸ ਦੇ ਪੈਰਾਂ ਉੱਤੇ ਇਦਾਂ ਲੱਗ ਰਿਹਾ ਸੀ ਜਿਵੇਂ ਤੇਜ਼ਾਬ ਪਿਆ ਹੋਵੇ। ਹੁਣ ਲੋਕ ਇਸ ਨੂੰ ਚੱਕਦੇ ਨੇ, ਚੱਕ ਕੇ ਹਸਪਤਾਲ ਲੈ ਜਾਂਦੇ ਨੇ। ਹਸਪਤਾਲ ਦੇ ਵਿੱਚ ਇਸ ਨੂੰ ਭਰਤੀ ਕਰਵਾਇਆ ਜਾਂਦਾ। ਲੋਕਾਂ ਨੂੰ ਲੱਗਦਾ ਕਿ ਸ਼ਾਇਦ ਨੇਹਾ ਘਰ ਦੇ ਵਿੱਚ ਇਕੱਲੀ ਹੋਵੇਗੀ, ਇਸ ਨਾਲ ਕੋਈ ਘਟਨਾ ਘਟ ਗਈ, ਤੇਜ਼ਾਬ ਇਸ ਦੇ ਪੈਰਾਂ ਤੇ ਪੈ ਗਿਆ, ਇਸ ਕਾਰਨ ਹੀ ਇਸ ਤੋਂ ਚੱਲਿਆ ਨਹੀਂ ਜਾ ਰਿਹਾ ਸੀ ਚੰਗੀ ਤਰ੍ਹਾਂ, ਇਸ ਕਾਰਨ ਹੀ ਉਹ ਚੱਕ ਕੇ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾ ਦਿੰਦੇ ਨੇ। ਹੁਣ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ, ਪਰ ਕਹਾਣੀ ਇਸ ਵਿੱਚ ਕੁਝ ਹੋਰ ਹੁੰਦੀ ਹੈ। ਪੁਲਿਸ ਨੇਹਾ ਦੇ ਕੋਲ ਆਉਂਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ ਕਿ ਆਖਰ ਕੀ ਮਾਮਲਾ ਸੀ, ਤੇ ਜੋ ਨੇਹਾ ਦੱਸਦੀ ਆ ਉਸ ਨੂੰ ਸੁਣ ਕੇ ਤਾਂ ਪੁਲਿਸ ਵਾਲਿਆਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਨੇਹਾ ਦੱਸਦੀ ਹੈ ਕਿ ਮੇਰੀ ਅਕਤੂਬਰ 2025 ਦੇ ਵਿੱਚ ਦਾਨਿਸ਼ ਦੇ ਨਾਲ ਮੈਰਿਜ ਹੁੰਦੀ ਹੈ। ਸਭ ਕੁਝ ਬੜਾ ਵਧੀਆ ਚੱਲਦਾ ਸੀ, ਜ਼ਿੰਦਗੀ ਬੜੀ ਵਧੀਆ ਸੀ, ਪਰ ਜੋ ਦਾਨਿਸ਼ ਸੀ ਇਸ ਨੂੰ ਜੂਆ ਖੇਡਣ ਦੀ ਆਦਤ ਸੀ। ਇਸ ਦਾ ਘਰ ਬਹੁਤ ਵੱਡਾ ਸੀ ਤੇ ਘਰ ਵਿੱਚ ਹੀ ਇਹ ਜੂਆ ਖਿਡਾਉਂਦਾ ਸੀ ਤੇ ਖੇਡਦਾ ਸੀ।
ਇੱਕ ਦਿਨ ਦਾਨਿਸ਼ ਆਪਣੇ 8 ਦੋਸਤਾਂ ਨੂੰ ਲੈ ਕੇ ਨੇਹਾ ਦੇ ਕਮਰੇ ਦੇ ਵਿੱਚ ਆ ਜਾਂਦਾ ਹੈ ਤੇ ਨੇਹਾ ਨੂੰ ਕਹਿੰਦਾ ਕਿ ਮੈਂ ਤੈਨੂੰ ਜੂਏ ਦੇ ਵਿੱਚ ਹਾਰ ਗਿਆ, ਹੁਣ ਜਿਵੇਂ ਮੇਰੇ ਦੋਸਤ ਚਾਹਣਗੇ ਉਹ ਤੇਰੇ ਨਾਲ ਕਰ ਸਕਦੇ ਨੇ। ਤਾਂ ਨੇਹਾ ਹੈਰਾਨ ਹੋ ਜਾਂਦੀ ਹੈ ਕਿ ਇਹ ਕੀ ਕਹਿ ਰਿਹਾਗਾ, ਪਰ ਇਹ ਅੱਠੋਂ ਦੇ ਅੱਠੋਂ ਨੇਹਾ ਦੇ ਨਾਲ ਗਲਤ ਕਰਦੇ ਨੇ। ਜੋ ਦਾਨਿਸ਼ ਹੁੰਦਾ ਇਹ ਨੇਹਾ ਨੂੰ ਫੜ ਕੇ ਰੱਖਦਾ ਹੈ ਤੇ ਜੋ ਇਹਦੇ ਦੋਸਤ ਹੁੰਦੇ ਨੇ ਉਹ ਇਸ ਨਾਲ ਗਲਤ ਕਰਦੇ ਨੇ। ਇੱਥੇ ਹੀ ਬਸ ਨਹੀਂ, ਨੇਹਾ ਨੂੰ ਤਾਂ ਲੱਗਿਆ ਕਿ ਉਸ ਦੀ ਜ਼ਿੰਦਗੀ ਬਰਬਾਦ ਹੋ ਗਈ, ਉਸ ਦੀ ਜ਼ਿੰਦਗੀ ਨਰਕ ਹੋ ਗਈ, ਕਿ ਜੋ ਉਸ ਦਾ ਪਤੀ ਆ ਉਸ ਨੇ ਆਪਣੇ ਹੀ ਦੋਸਤਾਂ ਦੇ ਅੱਗੇ ਨੇਹਾ ਨੂੰ ਪਰੋਸ ਦਿੱਤਾ। ਹੁਣ ਜੋ ਇਸ ਦੇ ਦੋਸਤ ਹੁੰਦੇ ਆ ਤਾਂ ਚਲੇ ਜਾਂਦੇ ਨੇ। ਨੇਹਾ ਨੇ ਦੱਸਿਆ ਕਿ ਇਹਨਾਂ ਅੱਠਾਂ ਦੇ ਵਿੱਚੋਂ ਤਿੰਨ ਨੂੰ ਇਹ ਪਹਿਚਾਣਦੀ ਹੈ, ਜਿਨ੍ਹਾਂ ਵਿੱਚ ਉਮੇਸ਼, ਸੋਨੂ ਤੇ ਅੰਸੁਲ ਨੇ, ਜੋ ਕਿ ਗਾਜ਼ੀਆਬਾਦ ਦੇ ਰਹਿਣ ਵਾਲੇ ਨੇ। ਇਹ ਹੁਣ ਅੱਠੋਂ ਇਸ ਦੇ ਨਾਲ ਗਲਤ ਕਰਕੇ ਚਲੇ ਜਾਂਦੇ ਨੇ, ਬਾਹਰੋਂ ਕੁੰਡਾ ਲਗਾ ਜਾਂਦੇ ਨੇ, ਪਰ ਇੱਥੇ ਹੀ ਬਸ ਨਹੀਂ। ਉਸ ਤੋਂ ਬਾਅਦ ਦਾਨਿਸ਼ ਦਾ ਪਿਤਾ ਜਾਣੀ ਨੇਹਾ ਦਾ ਸਹੁਰਾ, ਜਿਸ ਦਾ ਨਾਂ ਜਾਸੀਨ ਹੁੰਦਾ ਹੈ, ਉਹ ਆਉਂਦਾ ਹੈ ਤੇ ਉਹ ਗੇਟ ਖੋਲ੍ਹ ਕੇ ਨੇਹਾ ਦੇ ਕਮਰੇ ਦੇ ਵਿੱਚ ਜਾਂਦਾ ਤੇ ਨੇਹਾ ਨੂੰ ਕਹਿੰਦਾ ਕਿ ਤੁਸੀਂ ਦਾਜ ਦਹੇਜ ਤਾਂ ਦਿੱਤਾ ਨਹੀਂ ਤੇਰੇ ਮਾਪਿਆਂ ਨੇ, ਪਰ ਜਿਵੇਂ ਅਸੀਂ ਤੈਨੂੰ ਕਹਾਂਗੇ ਤੈਨੂੰ ਉਦਾਂ ਹੀ ਕਰਨਾ ਪਵੇਗਾ। ਇਹ ਵੀ ਹੁਣ ਨੇਹਾ ਦੇ ਨਾਲ ਗਲਤ ਕਰਦਾ ਤੇ ਨੇਹਾ ਨੂੰ ਮਾਰਨ ਦੀ ਧਮਕੀ ਦਿੰਦਾ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਅਸੀਂ ਮੌਤ ਦੇ ਘਾਟ ਉਤਾਰ ਦੇਵਾਂਗੇ। ਉਸ ਤੋਂ ਬਾਅਦ ਇਸ ਦਾ ਨੇਹਾ ਦਾ ਜੇਠ ਆਉਂਦਾ ਸ਼ਾਹਿਦ, ਉਹ ਇਸ ਨਾਲ ਗਲਤ ਕਰ ਜਾਂਦਾ ਤੇ ਫਿਰ ਜੋ ਇਸ ਦਾ ਨਣਦੋਈਆ ਹੁੰਦਾ ਸ਼ੌਕੀਨ, ਉਹ ਵੀ ਆਉਂਦਾ, ਉਹ ਵੀ ਇਸ ਨਾਲ ਗਲਤ ਕਰ ਜਾਂਦਾ। ਹੁਣ ਨੇਹਾ ਦੀ ਜ਼ਿੰਦਗੀ ਨਰਕ ਹੋ ਚੁੱਕੀ ਸੀ, ਕਿਉਂਕਿ ਨੇਹਾ ਨੇ ਦੱਸਿਆ ਕਿ ਹੋਰ ਵੀ ਬੰਦਿਆਂ ਨੂੰ ਜਦੋਂ ਇਹ ਜੂਏ ਦੇ ਵਿੱਚ ਹਾਰ ਜਾਂਦਾ ਸੀ ਦਾਨਿਸ਼, ਤਾਂ ਉਹ ਉਸ ਨੂੰ ਨੇਹਾ ਦੇ ਕੋਲ ਲੈ ਆਉਂਦਾ ਸੀ ਤੇ ਇਸ ਦੇ ਨਾਲ ਉਹ ਬੰਦਾ ਗਲਤ ਕਰਦਾ ਸੀ। ਜਾਣੀ ਇਸ ਨੇ ਦੱਸਿਆ ਕਿ 11 ਜਾਣਿਆਂ ਨੇ ਇਸ ਨਾਲ ਬਲਾਤਕਾਰ ਕੀਤਾ। ਪੁਲਿਸ ਨੂੰ ਇਹ ਗੱਲ ਹਾਜ਼ਮ ਨਹੀਂ ਹੋ ਰਹੀ ਸੀ, ਤਾਂ ਪੁਲਿਸ ਨੇਹਾ ਦਾ ਮੈਡੀਕਲ ਕਰਵਾਉਂਦੀ ਹੈ। ਮੈਡੀਕਲ ਦੇ ਵਿੱਚ ਇਹ ਪ੍ਰੂਵ ਹੋ ਜਾਂਦਾ ਹੈ ਕਿ ਨੇਹਾ ਦੇ ਨਾਲ ਗਲਤ ਹੋਇਆ। ਤਾਂ ਹੁਣ ਪੁਲਿਸ ਤਲਾਸ਼ ਕਰਦੀ ਹੈ ਦਾਨਿਸ਼ ਦੀ, ਉਹ ਦੋਸਤਾਂ ਦੀ ਜਿਨ੍ਹਾਂ ਦੇ ਨਾਂ ਨੇਹਾ ਨੇ ਦੱਸੇ ਸੀ ਅਤੇ ਇਸ ਦੇ ਸਹੁਰੇ, ਜੇਠ ਅਤੇ ਨਣਦੋਈਏ ਦੀ। ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ। ਕੇਸ ਦਰਜ ਕਰਨ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਪੁਲਿਸ ਨੇ ਦੋਸ਼ੀਆਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਸ਼ਾਇਦ ਇਹਨਾਂ ਨੂੰ ਸਜ਼ਾ ਵੀ ਮਿਲ ਜਾਵੇ, ਪਰ ਜੋ ਕੁੜੀ ਦੀ ਇਹਨਾਂ ਨੇ ਜ਼ਿੰਦਗੀ ਬਰਬਾਦ ਕਰ ਦਿੱਤੀ, ਨਵੀਂ ਵਿਆਹੀ ਦੀ, ਜਿਸ ਦਾ ਅਕਤੂਬਰ ਦੇ ਵਿੱਚ ਵਿਆਹ ਹੋਇਆ ਸੀ, ਦੀ ਜ਼ਿੰਦਗੀ ਇਹਨਾਂ ਨੇ ਬਰਬਾਦ ਕਰ ਦਿੱਤੀ, ਉਸ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ, ਉਹ ਤਾਂ ਕਿਸੇ ਕੀਮਤ ਤੇ ਵੀ ਮੁੜ ਕੇ ਵਾਪਸ ਨਹੀਂ ਆ ਸਕਦੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਆਪਾਂ ਮਹਾਭਾਰਤ ਦੇ ਵਿੱਚ ਸੁਣਿਆ ਸੀ ਕਿ ਜੋ ਪਾਂਡਵ ਹੁੰਦੇ ਆ ਉਹ ਦ੍ਰੌਪਦੀ ਨੂੰ ਜੂਏ ਦੇ ਵਿੱਚ ਹਾਰ ਜਾਂਦੇ ਨੇ, ਤੇ ਉਸ ਤੋਂ ਬਾਅਦ ਜੋ ਕੌਰਵ ਹੁੰਦੇ ਨੇ, ਉਹ ਉਸ ਦਾ ਚੀਰ ਹਰਨ ਕਰਦੇ ਨੇ। ਇੱਥੇ ਵੀ ਜਦੋਂ ਪਤੀ ਆਪਣੀ ਪਤਨੀ ਨੂੰ ਜੂਏ ਦੇ ਵਿੱਚ ਹਾਰ ਗਿਆ ਤਾਂ ਉਸ ਦੇ ਦੋਸਤਾਂ ਨੇ ਉਸ ਦਾ ਚੀਰ ਹਰਨ ਕੀਤਾ। ਇੱਥੇ ਹੀ ਬਸ ਨਹੀਂ, ਜਦੋਂ ਹੁਣ ਪਤੀ ਦੇ ਪਿਓ ਨੂੰ ਲੱਗਿਆ, ਵੱਡੇ ਭਰਾ ਨੂੰ ਲੱਗਿਆ, ਜੀਜੇ ਨੂੰ ਲੱਗਿਆ ਕਿ ਇਹ ਤਾਂ ਕੋਈ ਗੱਲ ਨਹੀਂ, ਜੋ ਦਾਨਿਸ਼ ਹੈ ਉਸ ਨੂੰ ਤਾਂ ਇਸ ਗੱਲ ਦੀ ਪਰਵਾਹ ਹੀ ਨਹੀਂ ਕਿ ਉਸ ਦੀ ਪਤਨੀ ਦੇ ਨਾਲ ਕੋਈ ਗਲਤ ਕਰਦਾ ਜਾਂ ਨਹੀਂ ਕਰਦਾ, ਤਾਂ ਉਹਨਾਂ ਦਾ ਵੀ ਦਿਲ ਪੈ ਗਿਆ ਤੇ ਉਹਨਾਂ ਨੇ ਵੀ ਇਸ ਅਬਲਾ ਔਰਤ ਦੇ ਨਾਲ ਗਲਤ ਕੀਤਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਅਦਾਲਤ ਵਿੱਚ ਇਹਨਾਂ ਉੱਪਰ ਕੇਸ ਚੱਲੇਗਾ, ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।